ਦੁਨੀਆ ਦੇ ਲੋਕੋ, ਮੈਂ ਮਜ਼ਦੂਰ ਬੋਲਦਾ ਹਾਂ। ਹੋ ਦੁਨੀਆ ਦੇ ਲੋਕੋ, ਮੈਂ ਮਜ਼ਦੂਰ ਬੋਲਦਾ ਹਾਂ। ਮੈਂ ਵੀ ਦੁੱਖ ਸੁੱਖ ਸਾਰੇ ਜਰ ਗਿਆ, ਬਾਪੂ ਕਰਜ਼ਾ ਲਾਹੁੰਦਾ ਮਰ ਗਿਆ। ਹੱਡੀਆਂ ਚੋਂ ਚਰਬੀ ਵੀ ਸੁੱਕ ਗਈ, ਇਹ ਨਾੜਾਂ ਚੋਂ ਰਤ ਵੀ ਸੁੱਕ ਗਈ। ਵੇਲਣ ਦੀਆਂ ਝਿੜਕਾਂ ਖਾ ਬਿਨਾਂ ਕਸੂਰ ਬੋਲਦਾ ਹਾਂ। ਹੋ ਦੁਨੀਆ ਦੇ ਲੋਕੋ, ਮੈਂ ਮਜ਼ਦੂਰ ਬੋਲਦਾ ਹਾਂ। ਹੋ ਦੁਨੀਆ ਦੇ ਲੋਕੋ, ਮੈਂ ਮਜ਼ਦੂਰ ਬੋਲਦਾ ਹਾਂ।
ਜੀ, ਸਤਿ ਸ਼੍ਰੀ ਅਕਾਲ। ਮੈਂ ਸੋਨੀ ਸਿੰਘ, Desh Duniya ਚੈਨਲ। ਅੱਜ ਪਿੰਡ ਭੜੋ ਦੇ ਵਿਖੇ ਵੱਖ-ਵੱਖ ਇਨਸਾਫ ਪਸੰਦ ਜਿਹੜੀਆਂ ਜਥੇਬੰਦੀਆਂ ਦੀਆਂ, ਜੋ ਵਿਕਰਮਜੀਤ ਸਿੰਘ ਸਾਬਕਾ ਸਰਪੰਚ ਦੇ ਉੱਤੇ ਹਮਲਾ ਕੀਤਾ ਗਿਆ ਸੀ, ਜਦ ਕਿ ਕਿਤੋਂ ਵੀ ਇਨਸਾਫ ਦੀ ਜਿਹੜੀ ਆ ਕਿਰਨ ਨਹੀਂ ਦਿਸਦੀ ਹੋਈ ਨਜ਼ਰ ਆਈ, ਤਾਂ ਵੱਖ-ਵੱਖ ਜਿਹੜੀਆਂ ਇਨਸਾਫ ਪਸੰਦ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਅੱਜ ਉਹਨਾਂ ਨੇ ਵਿਚਾਰ ਵਟਾਂਦਰਾ ਕੀਤਾ। ਅਸੀਂ ਗੱਲਬਾਤ ਕਰਦੇ ਹਾਂ। ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੋ ਅੱਜ ਪਲਾਨ ਤੇ ਰਣਨੀਤੀ ਕੀਤੀ ਗਈ ਹੈ, ਉਹਦੇ ਬਾਰੇ ਤੁਹਾਡੇ ਵਿਚਾਰ ਨੇ?
ਦੇਖੋ, ਕੁਝ ਦਿਨ ਪਹਿਲਾਂ ਇਸ ਪਿੰਡ ਭੜੋ ਦੇ ਕੁਝ ਜਿਹੜੇ ਇਦਾਂ ਦੇ ਧਨਾਢ ਲੋਕ ਜਿਹੜੇ ਹੈਗੇ ਨੇ, ਜੋ ਦਲਿਤਾਂ ਨੂੰ ਮੈਂ ਸਮਝਦਾ ਕਿ ਕੀੜੇ ਮਕੌੜੇ ਸਮਝਦੇ ਨੇ, ਉਹਨਾਂ ਵੱਲੋਂ ਸਾਡੇ ਨੌਜਵਾਨ ਸਾਥੀ ਜਿਹੜੇ ਸਾਬਕਾ ਸਰਪੰਚ ਨੇ ਵਿਕਰਮਜੀਤ ਵਿੱਕੀ ਜੀ, ਇਹਨਾਂ ਦੇ ਉੱਪਰ ਜਿਹੜਾ ਇੱਕ ਜਾਨਲੇਵਾ ਹਮਲਾ ਕੀਤਾ ਗਿਆ। ਹਮਲਾ ਵੀ ਕਿਸ ਜਗ੍ਹਾ ਤੇ ਕੀਤਾ ਗਿਆ? ਜਨਤਕ ਤੌਰ ਤੇ ਜਦੋਂ ਇਹ ਸਕੂਲ ਦੇ ਵਿੱਚੋਂ ਬਾਹਰ ਆ ਰਹੇ ਸੀਗੇ ਤਾਂ ਇਹਨਾਂ ਉੱਪਰ ਇੱਕ ਜਾਨਲੇਵਾ ਹਮਲਾ ਕੀਤਾ ਗਿਆ। ਜਿਹੜੇ ਹਮਲਾਵਰ ਸੀਗੇ, ਕਿਉਂਕਿ ਉਹ ਸੱਤਾਧਾਰੀ ਪਾਰਟੀ ਨਾਲ ਸੰਬੰਧਿਤ ਨੇ, ਉਹਨਾਂ ਨੇ ਆਪਣੀ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਜਿੱਥੇ ਇਹਨਾਂ ਦੀ ਮਾਰਕੁੱਟ ਕੀਤੀ, ਇਹਨਾਂ ਦੇ ਖਿਲਾਫ ਹੀ ਜਿਹੜਾ ਮੁਕੱਦਮਾ ਦਰਜ ਕਰਾਇਆ ਗਿਆ। ਤੇ ਵੱਖ-ਵੱਖ ਜਥੇਬੰਦੀਆਂ ਦੇ ਸਾਥੀ ਜਿਹੜੇ ਸਾਰੇ ਇਕੱਠੇ ਹੋਏ ਸੀਗੇ, ਜਿਨ੍ਹਾਂ ਨੇ ਇਕੱਠੇ ਹੋ ਕੇ ਜਿਹੜੀ ਸਾਡੀ ਇੱਕ ਐਕਸ਼ਨ ਕਮੇਟੀ ਬਣੀ ਹੋਈ ਹੈ, ਕਿਉਂਕਿ ਜਦੋਂ ਤੋਂ ਇਹਨਾਂ ਤੇ ਹਮਲਾ ਕੀਤਾ ਹੈ, ਉਦੋਂ ਤੋਂ ਅਸੀਂ ਇੱਕ ਐਕਸ਼ਨ ਕਮੇਟੀ ਬਣਾਈ ਸੀ। ਐਕਸ਼ਨ ਕਮੇਟੀ ਦੇ ਪਲਾਨਿੰਗ ਦੇ ਨਾਲ ਹੀ ਜਿਹੜਾ ਪ੍ਰਸ਼ਾਸਨ ਤੇ ਦਬਦਬਾ ਮੈਂ ਕਹਿੰਦਾ ਸੀ ਬਣਾ ਕੇ ਉਹਨੂੰ ਕਾਨੂੰਨ ਲਾਗੂ ਕਰਵਾ ਕੇ ਉਹਨਾਂ ਜ਼ਾਲਮਾਂ ਦੇ ਖਿਲਾਫ SC ST act ਦਾ ਮੁਕੱਦਮਾ ਦਰਜ ਕਰਵਾਇਆ ਗਿਆ। ਪਰ ਜਿਹੜਾ ਸਾਡੇ ਖਿਲਾਫ, ਸਾਡੇ ਸਾਥੀ ਦੇ ਖਿਲਾਫ ਜਿਹੜਾ ਕ੍ਰਾਸ ਦੇ ਵਿੱਚ ਜਿਹੜਾ ਪਰਚਾ ਦਰਜ ਕੀਤਾ ਗਿਆ, ਉਹ ਪਰਚੇ ਨੂੰ ਰੱਦ ਕਰਵਾਉਣ ਵਾਸਤੇ, ਉਸ ਦੇ ਨਾਲ ਹੀ ਜਿਹੜੇ ਉਹ ਜ਼ਾਲਮ ਲੋਕਾਂ ਨੇ ਇਹਨਾਂ ਤੇ ਹਮਲਾ ਕੀਤਾ, ਕਾਨੂੰਨ ਦੇ ਦਾਇਰੇ ਅੰਦਰ ਰਹਿ ਕੇ ਜੋ ਕਾਨੂੰਨ ਕਹਿੰਦਾ ਹੈ, ਉਹਨਾਂ ਨੂੰ ਗ੍ਰਿਫਤਾਰ ਕਰਵਾਉਣ ਦੇ ਲਈ ਸਾਰੇ ਸਾਡੇ ਉਰੇ ਸਾਥੀ ਇਕੱਤਰ ਹੋਏ ਸੀਗੇ। ਇਹ ਤਾਂ ਇੱਕ ਵਿਚਾਰ ਵਟਾਂਦਰਾ ਸੀ, ਪਰ ਅਸੀਂ ਅੱਜ ਇੱਕ ਹੋਰ ਫੈਸਲਾ ਲਿਆ ਹੈ। ਸੋਮਵਾਰ ਨੂੰ, ਅੱਜ ਸ਼ੁੱਕਰਵਾਰ ਹੈ, ਇਸੇ ਸੋਮਵਾਰ ਨੂੰ ਸਾਡੀ ਐਕਸ਼ਨ ਕਮੇਟੀ ਵੱਲੋਂ ਡੀਐਸਪੀ ਭਵਾਨੀਗੜ੍ਹ ਦੇ ਨਾਲ, ਕਿਉਂਕਿ ਸਾਰੇ ਮਾਮਲੇ ਨੂੰ ਡੀਐਸਪੀ ਭਵਾਨੀਗੜ੍ਹ ਇਹਨੂੰ ਦੇਖ ਰਹੇ ਨੇ, ਡੀਐਸਪੀ ਭਵਾਨੀਗੜ੍ਹ ਦੇ ਨਾਲ ਅਸੀਂ ਸਾਰਿਆਂ ਨੇ ਮੁਲਾਕਾਤ ਕਰਨੀ ਹੈ। ਉਹਨਾਂ ਨੂੰ ਇਸ ਗੱਲ ਦਾ ਅਲਟੀਮੇਟਮ ਤੇ ਚੇਤਾਵਨੀ ਵੀ ਦੇਣੀ ਹੈ 6 ਅਗਸਤ ਤੱਕ ਜੇ ਉਹ ਲੋਕਾਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਜੋ ਸਾਡੇ ਸਾਥੀਆਂ ਦੇ ਖਿਲਾਫ ਝੂਠਾ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ, ਕ੍ਰਾਸ ਪਰਚਾ ਜਿਹੜਾ ਦਰਜ ਕੀਤਾ ਗਿਆ, ਉਹਨੂੰ ਰੱਦ ਨਾ ਕੀਤਾ ਗਿਆ, ਤਾਂ 7 ਅਗਸਤ ਨੂੰ ਅਸੀਂ ਇੱਕ ਵੱਡਾ ਅੰਦੋਲਨ ਕਰਾਂਗੇ, ਵੱਡਾ ਸੰਘਰਸ਼ ਜਿਹੜਾ ਹੋਊਗਾ, ਸਾਡੇ ਜ਼ਿਲ੍ਹੇ ਪੱਧਰੀ ਜਿਹੜਾ ਸੰਘਰਸ਼ ਕਰਾਂਗੇ। ਉਸ ਸੰਘਰਸ਼ ਦੇ ਦੌਰਾਨ ਕਿਸੇ ਵੀ ਤਰ੍ਹਾਂ ਦਾ ਕੋਈ ਨਫਾ ਨੁਕਸਾਨ ਹੁੰਦਾ ਹੈ, ਪਬਲਿਕ ਦਾ ਹੁੰਦਾ ਹੈ, ਕਿਸੇ ਹੋਰ ਦਾ ਹੁੰਦਾ ਹੈ, ਉਹਦੇ ਵਿੱਚ ਸਿੱਧੇ ਤੌਰ ਤੇ ਜਿਹੜੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਤੇ ਭਵਾਨੀਗੜ੍ਹ ਜਿਹੜੀ ਸਬ ਡਿਵੀਜ਼ਨ ਹੈ, ਇਹਦੀ ਪੁਲਿਸ ਜਿਹੜੀ ਜ਼ਿੰਮੇਵਾਰ ਹੋਊਗੀ।
ਇਹਦੇ ਵਿੱਚ ਸਿੱਧੇ ਤੌਰ ਤੇ ਜਿਸ ਵਾਰ ਦੇਖੀ ਜਾ ਰਹੀ ਹੈ ਕਿ ਜਿਹੜਾ ਐਮਐਲਏ ਨਰਿੰਦਰ ਗੌਰਵ ਭਰਾਜ ਦਾ ਹੱਥ ਆ ਰਿਹਾ, ਕਿਉਂਕਿ ਜਿਹੜੇ ਉਹਨਾਂ ਦੇ ਖਾਸ ਤੇ ਜਿਹੜੇ ਬਲਾਕ ਪ੍ਰਧਾਨ ਤੇ ਜਿਹੜੇ ਸਿਰਫ ਉਹਨਾਂ ਨੂੰ ਹੀ, ਜਿਨ੍ਹਾਂ ਨੇ ਸਕੂਲ ਦੇ ਵਿੱਚ ਇਹ ਹਮਲਾ ਕੀਤਾ ਸੀ, ਤੇ ਉਹਨਾਂ ਨੂੰ ਹੀ ਸਕੂਲ ਦੀ ਕਮੇਟੀ ਦੇ ਵਿੱਚ ਐਡ ਕੀਤਾ ਗਿਆ। ਇਹਦੇ ਬਾਰੇ ਤੁਹਾਡੇ ਲੇਟੈਸਟ ਜਿਹੜੀ ਅਪਡੇਟ ਹੈ, ਤੇ ਉਹਨਾਂ ਨੂੰ ਹੀ ਸਕੂਲ ਦੀ ਕਮੇਟੀ ਦੇ ਵਿੱਚ ਐਡ ਕੀਤਾ, ਜਦ ਕਿ ਜਦ ਹਮਲਾ ਉਹਨਾਂ ਨੇ ਕੀਤਾ ਸਾਡੇ ਯੂਥ ਤੇ ਕੀ ਅਸਰ ਪਊਗਾ, ਜਿਹਨੂੰ ਅਸੀਂ ਸਿੱਖਿਆ ਦਾ ਮੰਦਰ ਕਹਿੰਦੇ ਆ। ਸਿੱਖਿਆ ਦੇ ਨਾਂ ਤੇ ਸਰਕਾਰ ਆਈ ਸੀ ਤੇ ਸਿੱਖਿਆ ਦੇ ਸਕੂਲ ਦੇ ਵਿੱਚ ਇਹ ਅਜਿਹਾ ਇਹ ਘਾਣ ਕਰ ਰਹੇ ਨੇ।
ਨਹੀਂ, ਮੈਂ ਤੁਹਾਨੂੰ ਪਹਿਲਾਂ ਦੱਸਿਆ, ਸੱਤਾ ਦੇ ਨਸ਼ੇ ਵਿੱਚ ਚੂਰ ਨੇ। ਬਾਬਾ ਸਾਹਿਬ ਦੀ ਤਸਵੀਰ ਦਫ਼ਤਰਾਂ ਦੇ ਅੰਦਰ ਲਗਾ ਕੇ ਇੱਕ ਢੋਂਗ, ਇੱਕ ਪਖੰਡ ਕਰ ਰਹੇ ਨੇ, ਜਦ ਕਿ ਜੋ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਜਿਹੜੇ ਦੇਸ਼ ਦਾ ਕਾਨੂੰਨ ਬਣਾਇਆ, ਉਸ ਕਾਨੂੰਨ ਨੂੰ ਮੰਨਣ ਲਈ ਤਿਆਰ ਨਹੀਂ। ਜਿਹੜਾ ਇੱਕ ਮੁਜਰਮ ਹੈ, ਉਹਨੂੰ ਸਾਡੇ ਬੀਬਾ ਜੀ, ਸਾਡੇ ਜਿਹੜੇ ਸਤਿਕਾਰਯੋਗ ਸਾਡੀ ਭੈਣ ਹੈ ਛੋਟੀ, ਐਮਐਲਏ ਸਾਹਿਬ ਉਹਨੂੰ ਨਾਲ ਲੈ ਕੇ ਘੁੰਮਦੇ ਨੇ। ਉਸ ਵਿਅਕਤੀ ਦੇ ਉੱਪਰ ਮੁਕੱਦਮਾ ਦਰਜ ਹੈ, ਤੁਰੰਤ ਉਹਦੀ ਜਿਹੜੀ ਗ੍ਰਿਫਤਾਰੀ, ਜੋ ਸੁਪਰੀਮ ਕੋਰਟ ਕਹਿੰਦਾ, ਜਿਸ ਵਿਅਕਤੀ ਦੇ ਉੱਪਰ ਐਸਸੀ ਐਸਟੀ ਐਕਟ ਦਾ ਮੁਕੱਦਮਾ ਦਰਜ ਹੋ ਗਿਆ, ਤੁਰੰਤ ਉਹਦੀ ਜਿਹੜੀ ਗ੍ਰਿਫਤਾਰੀ ਬਣਦੀ ਹੈ। ਪਰ ਇਹ ਸੱਤਾ ਦੇ ਨਸ਼ੇ ਵਿੱਚ ਇੰਨਾ ਚੂਰ ਨੇ, ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਣ ਨੂੰ ਤਿਆਰ ਨਹੀਂ, ਕਿਸੇ ਕਾਨੂੰਨ ਨੂੰ ਮੰਨਣ ਨੂੰ ਤਿਆਰ ਨਹੀਂ। ਇਹ ਸਮਾਂ ਹੁੰਦਾ ਹੈ, ਸਮਾਂ ਨਿਕਲ ਜਾਣਾ ਹੈ। ਅਸੀਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਣ ਵਾਲੇ ਹਾਂ, ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ। ਇਸ ਕਰਕੇ ਅਸੀਂ ਇਸ ਸੰਘਰਸ਼ ਉਲੀਕਿਆ। ਜੇਕਰ ਅਸੀਂ ਵੀ ਇਹਨਾਂ ਦੀ ਤਰ੍ਹਾਂ ਆਪਣਾ ਮਨ ਬਣਾ ਲਈਏ ਤਾਂ ਇਹਨਾਂ ਨੂੰ ਗੁਲਾਮੇ ਤੋਂ ਫੜ ਕੇ ਘੜੀਸ ਕੇ ਲੈ ਕੇ ਆਈਏ ਉਰੇ। ਜਿਹੜੀ ਇਸ ਮਾਰ ਕੁੱਟ ਦਾ ਬਦਲਾ ਅਸੀਂ ਮਾਰ ਕੁੱਟ ਦੇ ਨਾਲ ਵੀ ਲੈ ਸਕਦੇ ਹਾਂ, ਪਰ ਅਸੀਂ ਇਹ ਕਾਨੂੰਨ ਆਪਣੇ ਹੱਥ 'ਚ ਨਹੀਂ ਲਵਾਂਗੇ, ਕਿਉਂਕਿ ਅਸੀਂ ਬਾਬਾ ਸਾਹਿਬ ਨੂੰ ਮੰਨਦੇ ਹਾਂ, ਬਾਬਾ ਸਾਹਿਬ ਦੇ ਸੰਵਿਧਾਨ ਨੂੰ ਮੰਨਦੇ ਹਾਂ। ਅਸੀਂ ਉਸ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਆਪਣਾ ਜਿਹੜਾ ਕਾਨੂੰਨੀ ਲੜਾਈ ਲੜਾਂਗੇ। ਜੋ ਇਹਨਾਂ ਦੇ ਖਿਲਾਫ, ਸਾਡੇ ਸਾਥੀਆਂ ਦੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਹੈ, ਉਹਨੂੰ ਵੀ ਰੱਦ ਕਰਾਵਾਂਗੇ। ਜਿਹੜੇ ਜ਼ਾਲਮਾਂ ਨੇ ਸਾਡੇ ਸਾਬਕਾ ਸਰਪੰਚ ਵਿੱਕੀ ਜੀ ਦੀ ਜਿਹੜੀ ਜਨਤਕ ਤੌਰ ਤੇ ਜਿਹੜੀ ਮੈਂ ਸਮਝਦਾ ਮਾਰਕੁੱਟ ਕੀਤੀ ਹੈ, ਇਹਨਾਂ ਨੂੰ ਜਲੀਲ ਕੀਤਾ ਹੈ, ਅਪਮਾਨਿਤ ਕੀਤਾ ਜਾਤੀ ਪ੍ਰਤੀ ਜਿਹੜਾ ਹੈਗਾ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਜਿਹੜਾ ਪਹੁੰਚਾ ਕੇ ਦਮ ਲਵਾਂਗੇ।
ਹਾਂਜੀ, ਜਦੋਂ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕੀਤਾ ਗਿਆ ਤੇ ਸੰਬੰਧਿਤ ਅਧਿਕਾਰੀ ਉਹਨਾਂ ਦੇ ਸਾਰਿਆਂ ਦੇ ਇਹ ਧਿਆਨ ਦੇ ਵਿੱਚ ਗੱਲਬਾਤ ਹੈਗੀ ਆ, ਤੇ ਉਹ ਮੁਲਜ਼ਮ ਨੂੰ ਫੜ ਕੇ ਅੰਦਰ ਕਿਉਂ ਨਹੀਂ ਕੀਤਾ ਗਿਆ? ਤੇ ਡੀਐਸਪੀ ਸਾਹਿਬ ਕੋਲੇ ਵੀ ਗੱਲ ਚੱਲੀ ਗਈ ਹੈ, ਕਈ ਮੀਟਿੰਗਾਂ ਰੱਖੀਆਂ ਨੇ, ਉੱਥੇ ਵੀ ਇੱਕ ਗੋਲੀ ਪਾਈ ਆਈ ਆ, ਯਾਨੀ ਕਿ ਗੋਲੀ ਪਾ ਕੇ ਕਈ ਮੀਟਿੰਗਾਂ ਦੇ ਵਿੱਚ ਕੋਈ ਫੈਸਲੇ ਦੇ ਉੱਤੇ ਸਿੱਟੇ ਤੇ ਨਹੀਂ ਗੱਲਬਾਤ ਪਹੁੰਚ ਰਹੀ।
ਇਹ ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ, ਇਹ ਸੱਤਾ ਦੇ ਨਸ਼ੇ ਵਿੱਚ ਇਹ ਇੰਨਾ ਚੂਰ ਨੇ, ਸੰਵਿਧਾਨ ਨੂੰ ਮੰਨਣ ਤੁਸੀਂ ਦੂਰ ਦੀ ਗੱਲ ਹੈ, ਇਹਨਾਂ ਨੇ ਪੁਲਿਸ ਦਾ ਵੀ ਸਿਆਸੀਕਰਨ ਕਰਤਾ।
ਅੱਜ ਸਾਡੇ ਪੰਜਾਬ ਦੀ ਜਿਹੜਾ ਪੁਲਿਸ ਦਾ ਸਿਆਸੀਕਰਨ ਹੋਇਆ, ਇਹ ਐਮਐਲਏ ਤੈਅ ਕਰਦੀ ਹੈ ਕਿ ਤੁਹਾਡੇ ਇਸ ਏਰੀਏ ਦਾ ਐਸਐਚਓ ਕੌਣ ਲੱਗੂ, ਐਮਐਲਏ ਤੈਅ ਕਰਦੀ ਹੈ ਕਿ ਤੁਹਾਡੇ ਇਸ ਏਰੀਏ ਦਾ ਡੀਐਸਪੀ ਕੌਣ ਲੱਗੂ। ਇਹਨਾਂ ਨੇ ਜਿਹੜਾ ਪੁਲਿਸ ਦਾ ਸਿਆਸੀਕਰਨ ਕਰ ਚੁੱਕਿਆ ਹੈ। ਇੱਕ ਗੱਲ ਤੁਹਾਨੂੰ ਮੈਂ ਹੋਰ ਕਹਿਣੀ ਚਾਹੁੰਦਾ, ਸੈਕਸ਼ਨ 18 ਏ ਐਸਸੀ ਐਸਟੀ ਐਕਟ ਦਾ, ਸੈਕਸ਼ਨ 18 ਏ ਦੇ ਤਹਿਤ ਇੱਕ ਹੋਰ ਵੀ ਜਿਹੜੀ ਨਾਲ ਬਣਦਾ ਹੈ, ਜਿਹੜਾ ਵਿਅਕਤੀ ਐਸਸੀ ਵਿਅਕਤੀ ਦੀ ਕੰਪਲੇਂਟ ਦੇ ਉੱਪਰ 15 ਦਿਨਾਂ ਦੇ ਅੰਦਰ ਅੰਦਰ ਕਾਰਵਾਈ ਨਹੀਂ ਕਰਦਾ ਤਾਂ ਉਸ ਦੇ ਉੱਪਰ ਵੀ ਐਸਸੀ ਐਸਟੀ ਐਕਟ ਦਾ ਮੁਕੱਦਮਾ ਦਰਜ ਕਰਨਾ ਬਣਦਾ ਹੈ। ਜਿਹੜੇ ਤੁਹਾਡੇ ਉਰੇ ਸੰਬੰਧਿਤ ਡੀਐਸਪੀ ਨੇ, ਕਿਉਂਕਿ ਜਿਹੜਾ ਐਸਸੀ ਐਕਟ ਦਾ ਪਰਚਾ ਡੀਐਸਪੀ ਦਰਜ ਕਰਦਾ ਹੈ, ਡੀਐਸਪੀ ਦੇ ਉੱਪਰ ਵੀ ਮੁਕੱਦਮਾ ਦਰਜ ਕਰ ਬਣਦਾ ਹੈ। ਕੋਈ ਨਹੀਂ, ਕਿੰਨਾ ਸਮਾਂ ਹੈ? ਇਹਨਾਂ ਦਾ ਥੋੜਾ ਸਮਾਂ ਰਹਿ ਗਿਆ। ਜਿਹੜੀ ਇਹ ਗਰੀਬਾਂ ਦਾ, ਮਜ਼ਦੂਰਾਂ ਦਾ ਨਾਰਾ ਲਾ ਕੇ, ਦਲਿਤਾਂ ਦਾ ਨਾਰਾ ਲਾ ਕੇ, ਦਲਿਤਾਂ ਨੂੰ ਡੀਐਸਪੀ ਜਿਹੜਾ ਡਿਪਟੀ ਸੀਐਮ ਬਣਾਉਣ ਦਾ ਜਿਹੜਾ ਲਾਰਾ ਲਾ ਕੇ ਜੋ ਸੱਤਾ ਦੇ ਵਿੱਚ ਆਈ ਹੈ, ਥੋੜਾ ਸਮਾਂ ਰਹਿ ਗਿਆ। ਇਹੀ ਲੋਕ ਨੇ ਜਿਨ੍ਹਾਂ ਦੇ ਅੱਗੇ ਠੂਠੇ ਚੱਕੀ ਫਿਰਦੇ ਸੀਗੇ, 22 ਦੇ ਵਿੱਚ ਇਹਨਾਂ ਦੇ ਪਿੱਛੇ ਲੱਗੇ ਸੀ, ਪਰ ਹੁਣ ਇਹੀ ਲੋਕ ਇਹਨਾਂ ਨੂੰ ਗੁਲਾਮੇ ਤੋਂ ਫੜਨਗੇ, ਇਹੀ ਲੋਕ ਇਹਨਾਂ ਨੂੰ ਜਨਤਾ ਦੀ ਕਚਹਿਰੀ ਵਿੱਚ ਘੜੀਸ ਕੇ ਲੈ ਕੇ ਆਉਣਗੇ। ਸਾਡੇ ਇਹੀ ਐਸਸੀ ਤੇ ਬੀਸੀ ਭਰਾ ਜਿਹੜੇ ਹੈਗੇ ਨੇ, ਇਹਨਾਂ ਨੂੰ ਸਬਕ ਸਿਖਾਉਣਗੇ। ਇਹ ਸਮਾਂ ਦੂਰ ਨਹੀਂ ਜਦੋਂ ਇਹਨਾਂ ਨੂੰ ਜਨਤਾ ਦੀ ਕਚਹਿਰੀ ਵਿੱਚ ਆ ਕੇ ਇਹਨਾਂ ਦਲਿਤ ਭਰਾਵਾਂ ਨੂੰ ਇਸੇ ਕਚਹਿਰੀ ਅੰਦਰ ਜਵਾਬ ਦੇਣਾ ਪਊਗਾ।
ਜਦੋਂ ਸਰਕਾਰ ਆਈ ਸੀ ਉਦੋਂ ਇਹ ਸੰਤ ਰਾਮ ਉਦਾਸੀ ਦੇ ਗੀਤ ਗਾਉਂਦੇ ਤੇ ਮਜ਼ਦੂਰ ਕਿਰਤੀ ਦੀ ਗੱਲ ਕਰਦੇ ਤੇ, ਪਰ ਅੱਜ ਜਿਵੇਂ ਮਜ਼ਦੂਰ ਦੇ ਇਹ ਵੈਰੀ ਬਣ ਚੁੱਕੇ ਨੇ।
ਦੇਖੋ, ਪਖੰਡੀ ਹੈ ਜੀ ਇਹ, ਇਹ ਪਖੰਡੀ ਹੈ, ਡਰਾਮੇਬਾਜ਼ਾਂ ਦੀ ਸਰਕਾਰ ਹੈ। ਇਹ ਮੈਂ ਨਹੀਂ ਕਹਿੰਦਾ, ਸਾਡੇ ਸੀਐਮ ਸਾਹਿਬ ਦੀ ਬੇਟੀ ਕਹਿੰਦੀ ਹੈ ਕਿ ਮੇਰਾ ਜਿਹੜਾ ਪਿਤਾ ਇੱਕ ਨੰਬਰ ਦਾ ਝੂਠਾ ਹੈ।
ਚੈਨਲ ਦਾ ਤੁਹਾਡਾ ਬਹੁਤ ਧੰਨਵਾਦ ਕਰਦਾ ਜਿਹੜੇ ਤੁਸੀਂ ਸਾਡੀ ਬਾਈਟ ਲੈ ਰਹੇ ਆ। ਨਹੀਂ ਤਾਂ ਜਿਹੜਾ ਪੰਜਾਬ ਦਾ ਮੀਡੀਆ ਹੈ, ਉਹ ਇਸ ਤਰ੍ਹਾਂ ਦੀਆਂ ਖਬਰਾਂ ਦਿਖਾਉਂਦਾ ਨਹੀਂ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਦੂਸਰਾ ਇਹ ਜਿਹੜਾ ਮੁੱਦਾ ਹੈ ਪਿੰਡ ਭੜੋ ਦਾ, ਇੱਕ ਐਸਸੀ ਸਰਪੰਚ ਨੂੰ ਉਹਦੀ ਜਾਤੀ ਦਾ ਨਾਂ ਲੈ ਕੇ ਉਹਦੇ ਤੇ ਜਿਹੜੀ ਕੁੱਟਮਾਰ ਕਰਨਾ, ਇਹ ਬਹੁਤ ਨਿੰਦਣਯੋਗ ਹੈ। ਅਸੀਂ ਇਹਦਾ ਭੀਮ ਆਰਮੀ ਵੱਲੋਂ ਬਹੁਤ ਵਿਰੋਧ। ਦੂਸਰਾ ਕਿ ਅਗਲਾ ਜਿਹੜਾ ਅੱਜ ਮੀਟਿੰਗ ਹੋਈ ਹੈ, ਇਕੱਠ ਹੋਇਆ, ਬਹੁਤ ਵਧੀਆ ਇਕੱਠ ਹੋਇਆ ਔਰ ਲੋਕਾਂ ਦੇ ਵਿਊ ਲਏ ਗਏ। ਲੋਕਾਂ ਨੇ ਬਿਲਕੁਲ ਦੱਸਿਆ ਕਿ ਅਸੀਂ ਸਰਪੰਚ ਸਾਹਿਬ ਦੇ ਨਾਲ ਹਾਂ। ਦੂਸਰਾ ਕਿ ਜਿਹੜੇ ਕੁੱਟਣ ਵਾਲੇ ਸੀਗੇ ਬਲਾਕ ਪ੍ਰਧਾਨ, ਉਹਨਾਂ ਦੇ ਬਿਲਕੁਲ ਹੱਥ ਖੁੱਲ੍ਹੇ ਹੈ, ਕਿਉਂਕਿ ਰਾਜਨੀਤੀ ਉਹਨਾਂ ਦੇ ਕੋਲੇ ਹੈ, ਰਾਜਨੀਤੀ ਉਹਨਾਂ ਦੇ ਕੋਲੇ ਹੈ। ਅਗਰ ਉਹਨਾਂ ਦੇ ਕੋਲੇ ਰਾਜਨੀਤੀ ਨਾ ਹੁੰਦੀ, ਉਹਨਾਂ ਦਾ ਹੱਥ ਪਾਉਣ ਦਾ ਕੋਈ ਹੈ ਨਹੀਂ ਸੀ। ਬਾਕੀ ਅਸੀਂ ਭੀਮ ਆਰਮੀ ਵੱਲੋਂ ਸਰਪੰਚ ਸਾਹਿਬ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਬਾਈ ਚੰਦਰ ਸ਼ੇਖਰ ਆਜ਼ਾਦ ਨੂੰ ਵੀ ਇੱਥੇ ਡਰੋਪ ਕਰਾਂਗੇ, ਉਤਾਰਾਂਗੇ ਇਸ ਮਿਸ਼ਨ ਦੇ ਵਿੱਚ। ਬਾਕੀ ਸਾਡੇ ਪ੍ਰਧਾਨ ਜਿਹੜੇ ਪੰਜਾਬ ਦੇ ਮੁੱਖ ਸਲਾਹਕਾਰ ਕਰਨੈਲ ਸਿੰਘ ਨੀਲੋਵਾਲ, ਉਹਨਾਂ ਦੀ ਡੀਐਸਪੀ ਸਾਹਿਬ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ ਕਿ ਅਸੀਂ ਜਲਦੀ ਇਸ ਦਾ ਹੱਲ ਨਿਕਲਣਾ।
ਜਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਦੇਖਿਆ ਗਿਆ ਵੀ ਜਦ ਦੀ ਸਰਕਾਰ ਆਈ ਆ ਵੀ ਜਿਹੜਾ ਕਾਨੂੰਨ ਆ ਇੱਕ ਰਖੈਲ ਬਣਦਾ ਜਾ ਰਿਹਾ ਕਾਨੂੰਨ ਕਿ ਇਹਨਾਂ ਦੇ ਹੱਥ ਦੇ ਵਿੱਚ, ਜੋ ਐਮਐਲਏ ਕਹਿੰਦੇ ਨੇ ਉਹੀ ਅੱਗੇ ਡੀਐਸਪੀ ਸਾਹਿਬ ਕਹਿੰਦੇ ਨੇ, ਜੋ ਐਮਐਲਏ ਕਹਿੰਦੇ ਨੇ ਉਹੀ ਅੱਗੇ ਐਸਪੀ ਸਾਹਿਬ ਕਹਿੰਦੇ ਨੇ। ਜਦ ਕਿ ਕਾਨੂੰਨ ਹੈ ਬਰਾਬਰ ਤਸਦੀਕ ਕਰਨੀ, ਪੜਤਾਲ ਕਰਨੀ, ਉੱਥੇ ਤੱਕ ਤਾਂ ਸਾਰਾ ਕੁਝ 6 ਵਾਰ ਪੜਤਾਲ ਕਰਨ ਦੇ ਬਾਵਜੂਦ, 4 ਮੀਟਿੰਗਾਂ ਡੀਐਸਪੀ ਸਾਹਿਬ ਨਾਲ ਹੋਣ ਦੇ ਬਾਵਜੂਦ ਹਲੇ ਵੀ
ਦੇਖੋ
ਇੱਕ ਦੂਜੇ ਦੇ ਮੂੰਹਾਂ ਕੰਨੀ ਦੇਖ ਰਹੇ ਨੇ।
ਦੇਖੋ, ਇਹਨਾਂ ਦੇ ਪਹਿਲਾਂ 92 ਐਮਐਲਏ ਸੀ, ਹੁਣ 96 ਹੋ ਗਏ। ਜਿਹੜੇ 96 ਐਮਐਲਏ ਆ, ਉਹਨਾਂ ਦੀ ਹਿੰਮਤ ਨਹੀਂ ਕੋਈ ਮੂੰਹ ਖੋਲ੍ਹੇ। ਉਹ ਸਾਰੇ ਇੱਕ ਜਿਵੇਂ ਕਹਿੰਦੇ ਨਾ, ਉਹਨਾਂ ਦੇ ਮੂੰਹ ਤੇ ਪੱਟੂ ਲਾਇਆ ਹੋਇਆ, ਉਹ ਬੋਲ ਨਹੀਂ ਸਕਦੇ। ਲੇਕਿਨ ਕੀ ਹੈ, ਜਿਹੜੀ ਪੰਜਾਬ ਦੀ ਪੂਰੀ ਰਾਜਨੀਤੀ ਹੈ, ਪੂਰਾ ਜਿੰਨਾ ਪ੍ਰਸ਼ਾਸਨ ਹੈ, ਉਹ ਸਾਰਾ ਜਿਹੜੇ ਕੇਜਰੀਵਾਲ ਜੀ ਨੇ ਉਹਨਾਂ ਨੇ ਆਪਣੇ ਮੁੱਠ 'ਚ ਲਿਆ, ਉਹਨਾਂ ਤੋਂ ਬਿਨਾਂ ਇੱਥੇ ਪੱਤਾ ਨਹੀਂ। ਲੇਕਿਨ ਸਾਡਾ ਪੰਜਾਬ, ਅਸੀਂ ਸਰਕਾਰ, ਲੇਕਿਨ ਇਹਨੂੰ ਮੁੱਠੀ 'ਚ ਕੌਣ ਕਰਕੇ ਬਹਿ ਗਿਆ? ਕੇਜਰੀਵਾਲ ਜੀ। ਲੇਕਿਨ ਇਹਦਾ ਜਿਹੜਾ ਮਤਲਬ ਦੁੱਖ ਹੈ, ਇਹ ਭੋਗ ਕੌਣ ਰਿਹਾ? ਜਿਹੜੀ ਆਮ ਜਨਤਾ। ਆਮ ਜਨਤਾ ਦੀ ਕਿਤੇ ਵੀ ਸੁਣਵਾਈ ਨਹੀਂ। ਤੁਸੀਂ ਇਹੀ ਕੇਸ ਲਾ ਲਓ, ਸਾਨੂੰ 1.5 ਮਹੀਨਾ ਹੋ ਗਿਆ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਅੱਗੇ ਜਦੋਂ ਕਦੇ ਜਾਂਦੇ ਆ, ਪਹਿਲੇ ਕਹਿੰਦੇ ਨੇ ਇਹ ਰਾਜਨੀਤਿਕ ਮਾਮਲਾ ਹੋ ਗਿਆ, ਲੇਕਿਨ ਅਸੀਂ
ਮੈਡਮ ਦਾ ਪੂਰਾ ਜ਼ੋਰ ਲੱਗਿਆ ਹੋਇਆ ਨਰਿੰਦਰ ਕੌਰ ਭਰਾਜ ਦਾ ਵੀ ਕੰਪਰੋਮਾਈਜ਼ ਕਰਾਇਆ ਜਾਵੇ।
ਲੇਕਿਨ ਨਰਿੰਦਰ ਕੌਰ ਭਰਾਜ ਨੂੰ ਵੀ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, ਤੁਹਾਡਾ 1.5 ਸਾਲ ਰਹਿ ਗਿਆ, ਉਦੋਂ ਬਾਅਦ ਚ ਵੋਟ ਤਾਂ ਕੀ ਤੁਹਾਨੂੰ ਪਿੰਡਾਂ 'ਚ ਕਿਸੇ ਨੇ ਦੇਖਣਾ ਨਹੀਂ। ਜਿਹੜਾ ਇਹ ਕੰਮ ਕਰ ਰਿਹਾ, ਇਹ ਇੱਥੇ ਦਾ ਇਕੱਲੇ ਦਾ ਇਸ ਪਿੰਡ ਦਾ ਨਹੀਂ, ਕਲੌਦੀ ਪਿੰਡ ਦੇ ਸਰਪੰਚ ਨੂੰ ਵੀ ਇਹਨਾਂ ਨੇ ਬੁਰਾ ਭਲਾ ਬੋਲਿਆ, ਜੇਲ੍ਹ ਭੇਜਿਆ, ਉਹ ਬਹੁਤ ਗਲਤ ਹੈ। ਲੇਕਿਨ ਨਰਿੰਦਰ ਕੌਰ ਭਰਾਜ ਦੀ ਅਗਲੀ ਵਾਰ ਜਿਹੜਾ 1.5 ਸਾਲ ਰਹਿ ਗਿਆ, ਉਹ ਜਿਵੇਂ ਮਰਜ਼ੀ ਕੱਢਣ, ਲੇਕਿਨ ਉਹਨਾਂ ਦੇ ਜਿਹੜੇ ਲੱਗ ਰਹੇ ਨੇ ਦੋਸ਼ ਲੱਗ ਰਹੇ ਨੇ, ਉਹ 1.5 ਸਾਲ ਤੋਂ ਬਾਅਦ ਸਾਰੇ ਉਜਾਗਰ ਹੋ ਜਾਣ।
ਜਦ ਕਿ ਗੱਲ ਕਰਦੇ ਹਾਂ ਅਸੀਂ, ਇੱਕ ਲਾਅ ਦੀ ਡਿਗਰੀ ਆ ਜੀ, ਤੇ ਜਿਹੜੇ ਸਾਡੇ ਵਿਧਾਇਕ ਨੇ ਐਮਐਲਏ ਨਰਿੰਦਰ ਕੌਰ ਭਰਾਜ, ਕਿਉਂਕਿ ਜਿਹੜੇ ਲਾਅ ਦੇ ਐਜੂਕੇਟ ਪਰਸਨ ਹੁੰਦੇ ਨੇ ਉਹਨੂੰ ਪਤਾ ਹੁੰਦਾ ਕਾਨੂੰਨ। ਕਾਨੂੰਨ ਸਿਰਫ ਇਹਨਾਂ ਨੇ ਇੱਕ ਆਪਦੇ ਪਾਵੇ ਨਾਲ ਬੰਨ੍ਹ ਰੱਖਿਆ, ਜਦ ਕਿ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀ। ਜਦ ਕਿ ਸਕੂਲ ਦੇ ਵਿੱਚ ਇਹ ਕ੍ਰਾਈਮ ਕੀਤਾ, ਬੱਚਿਆਂ ਦੀ ਅਦਾਲਤ ਹੈ, ਜਿੱਥੇ ਅਸੀਂ ਮੰਦਿਰ ਕਹਿੰਦੇ ਹਾਂ ਜਿਹਨੂੰ, ਅਸੀਂ ਗੁਰਦੁਆਰਾ ਕਹਿੰਦੇ ਹਾਂ ਜਿਹਨੂੰ ਸਕੂਲ ਨੂੰ, ਜਿੱਥੇ ਸਾਡੇ ਬੱਚਿਆਂ ਨੇ ਇਹ ਕੁਝ ਸਿੱਖਣਾ ਸੀ ਤੇ ਉੱਥੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਇਹ ਜਿਹੜਾ ਕੇਸ ਹੈ ਇੱਕ ਤਰਫ ਹੈ, ਇਹ ਜਿਹੜਾ ਕੇਸ ਹੈ ਇੱਕ ਤਰਫ ਹੈ, ਇਹ ਸਿਰਫ ਜਿਸ ਤਰਫ ਨਰਿੰਦਰ ਕੌਰ ਭਰਾਜ ਆ ਉਸੇ ਸਾਈਡ ਕੇਸ ਹੈ। ਲੇਕਿਨ ਸਰਪੰਚ ਸਾਹਿਬ ਵੀ ਆਮ ਆਦਮੀ ਪਾਰਟੀ ਦੇ ਸੀ, ਇਹਨਾਂ ਦੀ ਕਿਸੇ ਨੇ ਵੀ ਸੁਣੀ ਨਹੀਂ। ਲੇਕਿਨ ਨਰਿੰਦਰ ਕੌਰ ਭਰਾਜ ਇਹਨਾਂ ਨੇ ਵੀ ਚੁਣੀ ਹੈ ਨਾ, ਜਿੰਨੀ ਦੂਸਰੇ ਨੇ ਜਰਨਲ ਨੇ ਚੁਣੀ ਸੀ, ਉਨੀ ਇਹਨਾਂ ਨੇ ਵੀ ਚੁਣੀ ਸੀ, ਲੇਕਿਨ ਇਹਨਾਂ ਨੂੰ ਇਗਨੋਰ ਕੀਤਾ ਗਿਆ, ਇਹਨਾਂ ਦੀ ਕੋਈ ਵੀ ਪੁੱਛਗਿੱਛ ਨਹੀਂ ਹੋਈ। ਇਹ ਸਿਰਫ ਇੱਕ ਸਾਈਡ ਦੇ ਬਣ ਕੇ ਰਹਿ ਗਏ ਉਹ। ਲੇਕਿਨ ਅਗਲੀ ਵਾਰ ਇਹੀ ਪਿੰਡ, ਇਹੀ ਪਿੰਡ ਨਹੀਂ, ਪੂਰੇ ਪੰਜਾਬ ਦੇ ਤਕਰੀਬਨ 80 ਪਿੰਡ ਨੇ, ਉਹ ਸਾਰੇ ਤਿਆਰ ਬੈਠੇ ਨੇ ਇਹਨਾਂ ਨੂੰ ਜਵਾਬ ਦੇਣ ਵਾਸਤੇ।
ਜਦ ਕਿ ਅਸੀਂ ਸੰਵਿਧਾਨਕ ਤੌਰ ਤੇ ਕਹਿੰਦੇ ਹਾਂ ਵੀ ਸੰਵਿਧਾਨਕ ਤੌਰ ਤੇ ਮਾਤਾ ਪ੍ਰਕਾਸ਼ ਕੌਰ ਸਰਪੰਚ ਚੁਣੇ ਨੇ ਤੇ ਇੱਕ ਇਹ ਚੋਰ ਮੋਰੀ ਦੇ ਤਰੀਕੇ ਨਾਲ ਬਲਾਕ ਸੰਮਤੀ ਦੇ ਮੈਂਬਰ, ਜਿਹੜੇ ਆਪਦੇ ਮੈਂਬਰ ਨੇ, ਉਹ ਲਾ ਰਹੇ ਨੇ, ਜਦ ਕਿ ਜਿਹੜੇ ਉਹ ਮੈਂਬਰ ਨੇ, ਜਿਹੜੇ ਇਹਨਾਂ ਨੇ ਪ੍ਰਧਾਨ ਲਾਏ ਨੇ, ਸਿਰਫ ਜਿਹੜੇ ਬਲਾਕ ਦੇ ਪ੍ਰਧਾਨ ਲਾਏ ਨੇ, ਉਹ ਸਿਰਫ ਇੱਕ ਪਾਰਟੀ ਦੇ ਪ੍ਰਧਾਨ ਨੇ, ਨਾ ਕਿ ਉਹ ਲੋਕਾਂ ਦੇ ਪ੍ਰਧਾਨ ਨੇ। ਲੋਕਾਂ ਨੇ ਨੁਮਾਇੰਦਗੀ ਦਿੱਤੀ ਹੈਗੀ ਜਿਹੜੀ, ਉਹ ਲੋਕਾਂ ਨੇ ਬਹੁਮਤ ਦਿੱਤੀ ਆ, ਸਰਪੰਚ ਨੂੰ ਬਹੁਮਤ ਦਿੱਤੀ ਹੈਗੀ।
ਨਹੀਂ, ਬਲਾਕ ਪ੍ਰਧਾਨ ਲੱਗਿਆ,
ਉਹ ਸਿਰਫ ਪਾਰਟੀ ਦਾ ਪ੍ਰਧਾਨ ਹੈ ਨਾ।
ਬਲਾਕ ਪ੍ਰਧਾਨ ਲੱਗਿਆ, ਉਹਦੇ ਵੀ ਗਲ 'ਚ ਇੱਕ ਪੱਟੂ ਹੈ ਪਾਰਟੀ। ਜਿਵੇਂ ਕਹਿੰਦੇ ਆ ਡਿਸਪੈਂਸਰੀ 'ਚ ਅਗਰ ਇੱਕ ਡਾਕਟਰ ਹੈ ਨਾ, ਉਹ ਇੱਕ ਗੋਲੀ ਵੀ ਜਿਵੇਂ ਕਹਿੰਦੇ ਕੇਜਰੀਵਾਲ ਜੀ ਨੂੰ ਪੁੱਛ ਕੇ ਦਿੰਦੇ ਨੇ। ਇੱਥੇ ਕੋਈ ਵੀ ਹਰਕਤ ਹੁੰਦੀ ਆ, ਉੱਪਰ ਦਿੱਲੀ ਲੈਵਲ ਤੇ ਜਾਂਦੀ ਆ। ਅੱਜ ਜਿਹੜੇ ਇਹ ਬਲਾਕ ਪ੍ਰਧਾਨ ਆ, ਮੈਂ ਕਹਿੰਦਾ ਐਮਐਲਏ ਤੱਕ ਵੀ ਸਭ ਇਹਨਾਂ ਦੇ ਮੂੰਹ ਬੰਦ ਕਰ ਰਹੇ ਨੇ, ਉੱਪਰ ਵਾਲੀ ਲੋਕਾਂ ਨੇ। ਬਾਕੀ ਜਿਹੜੀ ਨਰਿੰਦਰ ਕੌਰ ਭਰਾਜ ਆ, ਇਸ ਮਸਲੇ ਦੇ ਵਿੱਚ ਇੱਕੇ ਸਾਈਡ ਤੇ ਨਜ਼ਰ ਆ ਰਹੇ ਨੇ ਉਹ ਜਨਰਲ ਸਾਈਡ ਤੇ। ਲੇਕਿਨ ਜਿੰਨੇ ਵੀ ਮੇਰੇ ਵੀਰ ਸੁਣ ਰਿਹਾ, ਦੇਖੋ ਕਿਸਾਨ ਵੀ ਸਾਡੇ ਭਰਾ ਨੇ, ਗਰੀਬ ਕਿਸਾਨਾਂ ਦੀ ਕੋਈ ਨਹੀਂ ਸੁਣਦਾ। ਅਗਰ ਇਹੀ ਚੀਜ਼ ਗਰੀਬ ਕਿਸਾਨ ਨਾਲ ਹੁੰਦੀ, ਸ਼ਾਇਦ ਕੋਈ ਨਾ ਖੜਦਾ। ਲੇਕਿਨ ਅੱਜ ਇਹ ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਸਰਪੰਚ ਨੇ, ਇਹ ਸਰਪੰਚ ਇੱਕ ਬਾਬਾ ਸਾਹਿਬ ਤੋਂ ਬਿਲੋਂਗ ਕਰਦੇ ਨੇ, ਲੇਕਿਨ ਕਿਤੇ ਨਾ ਕਿਤੇ ਇਹਨਾਂ ਨੂੰ ਬਹੁਤ ਜ਼ਿਆਦਾ ਦਬਾਇਆ ਜਾ ਰਿਹਾ। ਲੇਕਿਨ ਮੈਂ ਫਿਰ ਕਹਿ ਰਿਹਾ ਵੀ ਸਾਡੀ ਭੀਮ ਆਰਮੀ ਪੂਰੀ ਇਹਨਾਂ ਦੇ ਨਾਲ ਖੜੀ ਹੈ। ਅਸੀਂ ਜਿੱਥੇ ਤੱਕ ਹੋ ਸਕੇ ਸੜਕਾਂ ਕੀ, ਅਸੀਂ ਜੇਲ੍ਹਾਂ ਵੀ ਭਰ ਦਾਂਗੇ ਪੂਰਾ ਅਸੀਂ ਭੀਮ ਆਰਮੀ।
ਇੱਧਰ ਆ ਜਾਂਦੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੋ ਅੱਜ ਰਣਨੀਤੀ ਰੱਖੀ ਗਈ ਆ ਪ੍ਰੋਗਰਾਮ, ਜਿਹੜੀ ਕਿ ਬਾਬਾ ਚਿਰ ਤੋਂ ਲਗਭਗ ਡੇਢ ਮਹੀਨਾ ਹੋ ਗਿਆ ਕੇਸ ਦੇ ਉੱਤੇ ਐਸਸੀ ਐਸਟੀ ਐਕਟ ਦਾ ਪਰਚਾ ਦਰਜ ਕੀਤਾ, ਉਹਦੇ ਬਾਵਜੂਦ ਦੋਸ਼ੀਆਂ ਨੂੰ ਫੜਿਆ ਨਹੀਂ ਜਾ ਰਿਹਾ। ਜਦ ਕਿ ਇੱਕ ਲਾਅ ਕਹਿੰਦਾ ਗਾ ਕਿ ਜੇ 15 ਦਿਨ ਦੇ ਵਿੱਚ ਐਸਸੀ ਐਸਟੀ ਐਕਟ ਦਾ ਜਿਹੜਾ ਪਰਚਾ ਦਰਜ ਹੁੰਦਾ, ਜੇ ਲਾਅ ਕਹਿੰਦਾ ਗਾ ਜੇ ਡੀਐਸਪੀ ਸਾਹਿਬ ਕਾਰਵਾਈ ਨਹੀਂ ਕਰਦੇ ਤਾਂ ਐਸਸੀ ਐਸਟੀ ਐਕਟ ਦਾ ਪਰਚਾ ਤਾਂ ਡੀਐਸਪੀ ਸਾਹਿਬ ਦੇ ਉੱਤੇ ਵੀ ਹੁੰਦਾ ਗਾ। ਇਹਦੇ ਬਾਰੇ ਤੁਹਾਡੇ ਕੀ ਵਿਚਾਰ?
ਸੋ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਸਭ ਤੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਸੋ ਤੁਹਾਨੇ ਜਿਹੜਾ ਕੁਐਸਚਨ ਪੁੱਛਿਆ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਇਹ ਜਿਹੜਾ ਕਾਨੂੰਨ ਹੈ, ਸੰਵਿਧਾਨ ਹੈ, ਸੰਵਿਧਾਨ ਦੇ ਵਿੱਚ ਹਰ ਇੱਕ ਨੂੰ ਜਿਹੜਾ ਇੱਕ ਸਮਾਨ ਬਰਾਬਰ ਦਾ ਅਧਿਕਾਰ ਹੈ,
ਹਾਂ, ਜਿਹੜਾ ਆਰਟੀਕਲ 14, ਉਹਨੇ ਸਾਨੂੰ ਬਰਾਬਰ ਦਾ ਹੱਕ ਦਿੱਤਾ।
ਬਰਾਬਰ ਦਾ ਹੱਕ ਦਿੱਤਾ ਹੈ। ਤੇ ਸਾਡੇ ਜਿਹੜੇ ਵਿੱਕੀ ਸਾਹਿਬ ਸਰਪੰਚ ਸਾਹਿਬ ਨੇ, ਇਹਨਾਂ ਦੇ ਉੱਤੇ ਅਸੀਂ ਦੇਖ ਰਹੇ ਕਿ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਜਿਹੜਾ ਉਹ ਕੋਈ ਕਾਰਵਾਈ ਨਹੀਂ ਹੋ ਰਹੀ, ਜਦ ਕਿ ਅਸੀਂ ਭੀਮ ਆਰਮੀ ਦੀ ਸਮੁੱਚੀ ਟੀਮ ਵੱਲੋਂ, ਹੋਰ ਜਥੇਬੰਦੀਆਂ ਵੱਲੋਂ ਜਿਹੜਾ ਪੂਰਾ ਸੰਘਰਸ਼ ਹੈ, ਇਹ ਵਿੱਢਿਆ ਜਾ ਰਿਹਾ। ਪਰ ਅਸੀਂ ਡੀਐਸਪੀ, ਐਸਪੀ, ਪੂਰੇ ਪ੍ਰਸ਼ਾਸਨ, ਸ਼ਾਸਨ ਪ੍ਰਸ਼ਾਸਨ ਨੂੰ ਦੇ ਧਿਆਨ ਦੇ ਵਿੱਚ ਇਹ ਲਿਆਉਣਾ ਚਾਹੁੰਦੇ ਹਾਂ ਕਿ ਜੇ ਇਸੇ ਤਰ੍ਹਾਂ ਸਾਡੇ ਗਰੀਬ ਲੋਕਾਂ, ਐਸਸੀ ਲੋਕਾਂ ਦੇ ਤੁਹਾਨੇ ਵੋਟਾਂ ਲੈ ਕੇ ਸਾਡੇ ਉੱਤੇ ਇਸੇ ਤਰ੍ਹਾਂ ਤਸ਼ੱਦਦ ਢਾਉਂਦੇ ਆ, ਤਾਂ ਆਉਣ ਵਾਲਾ ਸਮਾਂ ਹੈ ਜਿਹੜਾ, ਉਹ ਤੁਹਾਨੂੰ ਇਹ ਸਮਾਜ ਹੈ ਜਿਹੜਾ ਦੱਸ ਦੇਵੇਗਾ ਕਿ ਕਿਸ ਤਰ੍ਹਾਂ ਸਰਕਾਰ ਚੱਲਦੀ ਤੇ ਕਿਸ ਤਰ੍ਹਾਂ ਚਲਾਉਣੀ ਆ। ਇਹ ਸਾਡੇ ਬਾਬਾ ਸਾਹਿਬ ਦੇ ਪੈਰੋਕਾਰ ਨੇ ਜਿਹੜੇ, ਉਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੱਸ ਦੇਣਗੇ। ਮੈਂ ਡੀਐਸਪੀ, ਐਸਪੀ ਦੇ ਧਿਆਨ ਦੇ ਵਿੱਚ ਇਹ ਵੀ ਲਿਆਉਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੀ ਭੀਮ ਆਰਮੀ ਅਤੇ ਹੋਰ ਜਥੇਬੰਦੀਆਂ ਨੇ ਜਿਹੜੀਆਂ, ਉਹ ਸਮੁੱਚੇ ਤੌਰ ਤੇ ਵੱਡੇ ਪੱਧਰ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਜਾਵਾਂਗੇ। ਜੇਕਰ ਇਹਨਾਂ ਦੀ ਸੁਣਵਾਈ ਨਾ ਹੋਈ ਤਾਂ ਸ਼ਾਸਨ ਤੇ ਪ੍ਰਸ਼ਾਸਨ ਇਸ ਦਾ ਆਪ ਜ਼ਿੰਮੇਵਾਰ ਹੋਊਗਾ।